ਇਹ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ ਐਰੋ ਸਿਟੀ ਬਲਾਕ ਸੀ MOHALI ਦੀਆਂ ਹੈਗੀਆਂ, ਜਿੱਥੇ ਦੇਖ ਸਕਦੇ ਕਿ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਉਂਦੇ ਆ ਔਰ ਇੱਕ ਮਹਿਲਾ ਤੋਂ ਜਿਹੜੀ ਚੈਨ ਸਨੈਚ ਕੀਤੀ ਜਾ ਰਹੀ ਹੈ। ਦੇਖ ਸਕਦੇ ਮੌਕੇ ਦੀਆਂ ਤਸਵੀਰਾਂ ਬਲਾਕ ਸੀ MOHALI Aerocity ਦੀ ਹੈਗੀਆਂ। ਦੱਸਦੀ ਕਿ ਪਿਛਲੇ ਕਾਫੀ ਸਮੇਂ ਤੋਂ MOHALI ਜ਼ਿਲ੍ਹੇ ਦੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇਜ਼ੀ ਨਾਲ ਵੱਧ ਰਹੀਆਂ ਔਰ ਸ਼ਹਿਰ ਦਾ ਮਾਹੌਲ, ਜੋ ਜ਼ਿਲ੍ਹੇ ਦਾ ਮਾਹੌਲ ਹੈ, ਲਗਾਤਾਰ ਖਰਾਬ ਹੁੰਦਾ ਜਾ ਰਿਹਾ। ਬੇਸ਼ੱਕ ਪੰਜਾਬ ਪੁਲਿਸ ਵੱਲੋਂ ਕਾਫੀ ਵੱਡੇ ਦਾ ਇਹ ਦੇਖ ਸਕਦੇ ਕਿ ਕਿਸ ਤਰ੍ਹਾਂ ਇੱਕ ਮਹਿਲਾ ਦੀ ਚੈਨ ਸਨੈਚ ਕੀਤੀ ਗਈ ਔਰ ਖੋਹਿਆ ਗਿਆ। ਮਹਿਲਾ ਕਾਫੀ ਦੂਰ ਤੱਕ ਇਸ ਦੇ ਪਿੱਛੇ ਭੱਜੀ ਔਰ ਮੋਟਰਸਾਈਕਲ ਸਵਾਰ ਜੋ ਉਹਦੀ ਮਹਿਲਾ ਦੀ ਚੈਨ ਖੋਹ ਕੇ ਜੋ ਫਰਾਰ ਹੋ ਗਏ। ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ MOHALI ਜ਼ਿਲ੍ਹੇ ਦੇ ਅੰਦਰ, ਜ਼ੀਰਕਪੁਰ ਦੀ ਗੱਲ ਕਰੀਏ ਜਾਂ ਵੱਖ-ਵੱਖ ਹੋਰ ਸ਼ਹਿਰਾਂ ਦੀ ਗੱਲ ਕਰੀਏ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਔਰ ਇਸ ਦੇ ਵਿੱਚ ਆਪਾਂ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਕਾਫੀ ਰਿਕਵਰੀਆਂ ਕੀਤੀਆਂ ਜਾ ਚੁੱਕੀਆਂ, ਕਾਫੀ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਗਰੋਹ ਫੜੇ ਗਏ ਆ, ਪਰ ਫਿਰ ਵੀ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇਜ਼ੀ ਨਾਲ ਵੱਧ ਰਹੀਆਂ। ਕੁਝ ਸਮਾਂ ਪਹਿਲਾਂ ਜ਼ੀਰਕਪੁਰ ਦੇ ਪਿੰਡ ਪੁਆਧ ਵਿੱਚ ਸੁਨਿਆਰੀ ਦੀ ਦੁਕਾਨ ਜੋ ਪਿਸਤੌਲ ਦੀ ਨੋਕ ਤੇ ਲੁੱਟੀ ਗਈ ਸੀ। ਉਸ ਤੋਂ ਬਾਅਦ ਢਕੋਲੀ ਵਿਖੇ ਇੱਕ ਮਹਿਲਾ ਦਾ ਪਰਸ ਖੋਹਿਆ ਗਿਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਲੋਹਗੜ੍ਹ ਦੇ ਵਿੱਚ ਸੁਨਿਆਰੀ ਦੁਕਾਨ ਤੇ ਲੁੱਟ ਖੋਹ ਹੋਈ ਸੀ। ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ।